ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। ਇੱਕੀ ਤੋਂ ਲੈ ਕੇ ਛੱਬੀ ਮਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਕੜਾਕੇ ਦੀ ਗਰਮੀ ਪੈਣੀ ਸ਼ੁਰੂ ਹੋ ਚੁੱਕੀ ਹੈ। ਸ਼ੀਤ ਲਹਿਰ, ਸੌਰੀ, ਲੂ ਵਰਗੇ ਹਾਲਾਤ ਬਣੇ ਹੋਏ ਨੇ। ਲਗਾਤਾਰ ਹਵਾ ਦਾ ਰੁੱਖ ਵੀ ਹੁਣ ਗਰਮੀ ਵਾਲਾ ਹੋ ਚੁੱਕਿਆ। ਤਾਪਮਾਨ ਚੁਤਾਲੀ ਤੋਂ ਪੰਤਾਲੀ ਡਿਗਰੀ ਪੰਜਾਬ ਦੇ ਵਿੱਚ ਬਣਨੇ ਸ਼ੁਰੂ ਹੋ ਚੁੱਕੇ ਨੇ। ਬੀਤੇ ਦਿਨੀਂ ਪੰਜਾਬ ਦੇ ਬਠਿੰਡੇ ਇਲਾਕੇ ਦੇ ਵਿੱਚ ਪੰਤਾਲੀ ਡਿਗਰੀ ਤਾਪਮਾਨ ਦੇਖਿਆ ਗਿਆ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਤਾਪਮਾਨ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਸਾਨੂੰ ਅਗਰ ਤੁਸੀਂ ਸਾਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਅਤੇ ਲਾਈਕ ਕਰ ਲਓ ਤਾਂ ਕਿ ਆਉਂਦੀ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀਆਂ ਰਹਿਣ। ਹੁਣ ਗੱਲ ਕਰਦੇ ਹਾਂ ਤਾਜ਼ਾ ਸੈਟਲਾਈਟ ਇਮੇਜ ਦੀ। ਫਿਲਹਾਲ ਸੈਟਲਾਈਟ ਇਮੇਜ ਤੋਂ ਮੌਸਮ ਸਾਫ਼ ਹੈ। ਹਲਕੇ ਦਰਮਿਆਨੇ ਇੱਕ ਵੈਸਟਰਨ ਡਿਸਟਰਬੈਂਸ ਪਹਾੜੀ ਖੇਤਰਾਂ ਵਿੱਚ ਆਈ ਹੋਈ ਹੈ, ਜਿਸ ਦੇ ਨਾਲ ਅੱਜ ਬੱਦਲਵਾਈ ਦਾ ਮਾਹੌਲ ਇੱਕੀ ਤਰੀਕ ਨੂੰ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਸਕਦਾ ਹੈ। ਕਿਸੇ ਕਿਸੇ ਇਲਾਕੇ ਵਿੱਚ ਬੂੰਦਾਬਾਂਦੀ ਵੀ ਹੋ ਸਕਦੀ ਹੈ। ਹੁਣ ਆਪਾਂ ਡਿਸਕਸ ਕਰਾਂਗੇ ਪੰਜਾਬ ਦੇ ਮੌਸਮ ਦੇ ਹਾਲਾਤ, ਛੱਬੀ ਮਈ ਤੱਕ ਕੀ ਅਲਰਟ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਉਸ ਤੋਂ ਬਾਅਦ ਮੌਨਸੂਨ ਦੀ ਕੀ ਅਪਡੇਟ ਹੈ, ਮੌਨਸੂਨ ਦੀ ਅਪਡੇਟ ਵੀ ਨਾਲ ਦੀ ਨਾਲ ਲਵਾਂਗੇ। ਹੁਣ ਗੱਲ ਕਰਦੇ ਹਾਂ ਅਲਰਟ ਕੀ ਜਾਰੀ ਹੋਏ ਨੇ ਜੀ। ਅਲਰਟ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਵੱਲੋਂ ਇੱਕੀ ਤਰੀਕ ਨੂੰ ਵੀ ਆਈਸੋਲੇਟਡ ਮੌਸਮ ਹੈ ਜੀ, ਠੀਕ ਹੈ। ਹਲਕੀ ਦਰਮਿਆਨੀ ਬੂੰਦਾਬਾਂਦੀ ਪੰਜਾਬ ਦੇ ਵਿੱਚ ਹੋ ਸਕਦੀ ਹੈ। ਬਾਈ ਤਰੀਕ ਨੂੰ ਟੋਟਲੀ ਮੌਸਮ ਡਰਾਈ ਹੈ, ਕੋਈ ਵੱਡਾ ਅਲਰਟ ਨਹੀਂ ਹੈ, ਮੌਸਮ ਖੁਸ਼ਕ ਅਤੇ ਗਰਮੀ ਵਾਲਾ ਬਣਿਆ ਰਹੇਗਾ। ਤੇਈ, ਚੌਵੀ, ਪੱਚੀ ਨੂੰ ਵੀ ਆਈਸੋਲੇਟਡ ਮੌਸਮ ਹੈ ਅਤੇ ਛੱਬੀ ਤਰੀਕ ਨੂੰ ਥੋੜ੍ਹੇ ਜਿਹੇ ਹਾਲਾਤ ਜਿਹੜੇ ਨੇ ਉਹ ਜ਼ਿਆਦਾ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਤਾਂ ਯੈਲੋ ਅਲਰਟ ਹੀ ਜਾਰੀ ਨੇ, ਕੋਈ ਵੱਡਾ ਹਲਚਲ ਨਹੀਂ ਹੈ। ਇੱਕੀ ਤਰੀਕ ਨੂੰ ਹੀਟ ਵੇਵ ਬਣਦੀ ਰਹਿਣ ਦੀ ਉਮੀਦ ਹੈ, ਯਾਨੀ ਕਿ ਗਰਮੀ ਦਾ ਮਾਹੌਲ, ਖੁਸ਼ਕ ਅਤੇ ਗਰਮ ਹਵਾਵਾਂ, ਯਾਨੀ ਕਿ ਲੂ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਅਤੇ ਜੋ ਤੁਹਾਨੂੰ ਇੱਕ ਵੈਸਟਰਨ ਡਿਸਟਰਬੈਂਸ ਦੱਸਿਆ ਸੀ ਜੋ ਹਿਮਾਚਲ ਵੱਲ ਬਣਦਾ ਹੋਇਆ ਦਿਖਾਈ ਦੇ ਰਿਹਾ, ਉਹ ਪੰਜਾਬ ਦੇ ਵਿੱਚ ਬਾਅਦ ਦੁਪਹਿਰ ਐਂਟਰੀ ਕਰ ਸਕਦਾ ਹੈ। ਬੂੰਦਾਬਾਂਦੀ, ਕਿਣਮਣ ਕਣੀ ਦੁਆਬੇ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ, ਜਾਣੀ ਕਿ ਨਵਾਂ ਸ਼ਹਿਰ, ਹੁਸ਼ਿਆਰਪੁਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਲੁਧਿਆਣਾ ਤੋਂ ਹੁੰਦਾ ਹੋਇਆ ਸਿਸਟਮ ਥੋੜ੍ਹਾ ਬਹੁਤ ਲੁਧਿਆਣਾ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ, ਜਿਹਦੇ ਵਿੱਚ ਖੰਨੇ ਦਾ ਇਲਾਕਾ ਕੁਛ ਕੁ ਆ ਗਿਆ, ਥੋੜ੍ਹਾ ਬਹੁਤਾ ਦੋਰਾਹੇ ਦਾ, ਬਲਾਚੌਰ ਦਾ। ਉਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਥੋੜ੍ਹੀ ਬਹੁਤੀ ਪਟਿਆਲੇ, ਫਤਿਹਗੜ੍ਹ ਸਾਹਿਬ ਵਿੱਚ ਵੀ ਬੂੰਦਾਬਾਂਦੀ ਹੋਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਨਾਲ ਦੀ ਨਾਲ ਜਲੰਧਰ, ਕਪੂਰਥਲਾ ਦੇ ਨੇੜੇ ਤੇੜੇ ਦੇ ਇਲਾਕਿਆਂ ਵਿੱਚ ਵੀ ਅਜਿਹੇ ਹਾਲਾਤ ਬਣ ਸਕਦੇ ਨੇ, ਪਰ ਉਮੀਦ ਕਾਫੀ ਘੱਟ ਹੈ। ਫਿਰ ਅਗਰ ਬਾਈ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਟੋਟਲੀ ਮੌਸਮ ਖੁਸ਼ਕ ਹੈ। ਰਾਤ ਦੇ ਸਮੇਂ ਜ਼ਿਆਦਾ ਗਰਮੀ ਦੀ ਉਮੀਦ ਬਾਈ ਤਰੀਕ ਨੂੰ ਕੀਤੀ ਜਾ ਰਹੀ ਹੈ, ਕਿਉਂਕਿ ਜ਼ਿਆਦਾਤਰ ਜੋ ਦਿਨ ਦੇ ਵੇਲੇ ਮੌਸਮ ਬਣ ਰਹੇ ਨੇ ਉਸ ਦੇ ਕਾਰਨ ਰਾਤਾਂ ਦੇ ਉੱਪਰ ਵੀ ਹੁਣ ਗਰਮੀ ਦਾ ਅਸਰ ਪੈਣਾ ਸ਼ੁਰੂ ਹੋ ਜਾਵੇਗਾ। ਫਿਰ ਅਗਰ ਗੱਲ ਕੀਤੀ ਜਾਵੇ ਤਾਂ ਤੇਈ ਤਰੀਕ ਨੂੰ ਹਲਕੀ ਦਰਮਿਆਨੀ ਗਰਜ ਚਮਕ ਦੇ ਨਾਲ ਚਾਲੀ ਤੋਂ ਪੰਜਾਹ ਕਿਲੋਮੀਟਰ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਬੂੰਦਾਬਾਂਦੀ ਵੀ ਹੋ ਸਕਦੀ ਹੈ। ਚੌਵੀ ਤਰੀਕ ਨੂੰ ਵੀ ਸੇਮ ਹਾਲਾਤ ਨੇ, ਪੱਚੀ ਤਰੀਕ ਨੂੰ ਵੀ ਅਜਿਹੇ ਹਾਲਾਤ ਬਣ ਸਕਦੇ ਨੇ। ਕਿਸੇ ਕਿਸੇ ਇਲਾਕੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੂੰਦਾਬਾਂਦੀ, ਤੇਜ਼ ਹਵਾਵਾਂ।
ਝੱਖੜ ਅਤੇ ਗਰਜ ਚਮਕ ਦੇ ਹਾਲਾਤ ਸਾਨੂੰ ਬਾਅਦ ਦੁਪਹਿਰ ਦੇਖਣ ਨੂੰ ਮਿਲਣਗੇ, ਕਿਉਂਕਿ ਪ੍ਰੀ ਮੌਨਸੂਨ ਗਤੀਵਿਧੀ ਦਾ ਸਮਾਂ ਹੈ। ਅਜਿਹੇ ਦੇ ਵਿਚਕਾਰ ਜਿਹੜੇ ਮੀਂਹ ਹੁੰਦੇ ਨੇ, ਉਹ ਜ਼ਿਆਦਾਤਰ ਦੋ ਤਿੰਨ ਵਜੇ ਤੋਂ ਬਾਅਦ ਤੋਂ ਲੈ ਕੇ ਰਾਤ ਤੱਕ ਦੇਖਣ ਨੂੰ ਮਿਲਦੇ ਨੇ। ਅਚਾਨਕ ਗਰਜ ਚਮਕ ਹੋਣਾ ਅਤੇ ਹਨੇਰੀ, ਧੂੜ ਭਰੇ ਹਵਾਵਾਂ ਅਤੇ ਥੋੜ੍ਹੀ ਬਹੁਤੀ ਬੂੰਦਾਬਾਂਦੀ ਵੀ ਹੁੰਦੀ ਦਿਖਾਈ ਦੇ ਰਹੀ ਹੈ। ਅਤੇ ਅਜਿਹੇ ਹਾਲਾਤ ਹੀ ਛੱਬੀ ਤਰੀਕ ਨੂੰ ਬਣਦੇ ਦਿਖਾਈ ਦੇ ਰਹੇ ਨੇ ਅਤੇ ਉਮੀਦ ਫਿਲਹਾਲ ਇਹਨਾਂ ਦਿਨਾਂ ਵਿੱਚ ਮੀਂਹ ਦੀ ਘੱਟ ਹੈ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਨੇ, ਜ਼ਿਆਦਾਤਰ ਵੱਡੇ ਸਿਸਟਮ ਜਿਹੜੇ ਉਹ ਇਕੱਤੀ ਮਈ ਜਾਂ ਤੀਹ ਮਈ ਤੋਂ ਬਾਅਦ ਹੀ ਬਣਦੇ ਦਿਖਾਈ ਦੇ ਰਹੇ ਨੇ। ਫਿਲਹਾਲ ਹਲਕੀ ਦਰਮਿਆਨੀ ਬੂੰਦਾਬਾਂਦੀਆਂ ਹੁੰਦੀਆਂ ਰਹਿਣਗੀਆਂ। ਇਸ ਤੋਂ ਇਲਾਵਾ ਹੁਣ ਅਗਰ ਗੱਲ ਕੀਤੀ ਜਾਵੇ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਿਆ, ਕੀ ਅਪਡੇਟ ਹੈ, ਦੋ ਹਜ਼ਾਰ ਪੱਚੀ ਮੌਨਸੂਨ ਦੀ ਅਪਡੇਟ ਲੈ ਕੇ ਅਗਰ ਗੱਲ ਕੀਤੀ ਜਾਵੇ ਤਾਂ ਫਿਲਹਾਲ ਸਾਊਥ ਦੇ ਏਰੀਏ ਵਿੱਚ ਹੀ ਮੌਨਸੂਨ ਘੁੰਮ ਰਿਹਾ। ਨੋਰਮਲ ਦਿਨਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਇਹ ਸਭ ਤੋਂ ਜਿੱਥੇ ਹੁਣ ਇਸ ਜਗ੍ਹਾ ਜਿੱਥੇ ਕ੍ਰੋਸ ਹੋਇਆ ਸ਼੍ਰੀਲੰਕਾ ਦੇ ਵਿਚਕਾਰ, ਇੱਥੇ ਇਹ ਨੋਰਮਲੀ ਸਤਾਈ ਮਈ ਦੇ ਨੇੜੇ ਤੇੜੇ ਪਹੁੰਚਦਾ, ਜਿੱਥੇ ਕਿ ਇਹ ਉੱਨੀ ਅਤੇ ਵੀਹ ਮਈ ਨੂੰ ਟੱਚ ਕਰ ਚੁੱਕਿਆ। ਤੁਸੀਂ ਦੇਖੋਗੇ ਜਿਹੜੀ ਇਹ ਵਾਲੀ ਲਾਲ ਲਾਈਨ ਹੈ, ਇਸ 'ਤੇ ਇਹ ਕ੍ਰੋਸ ਕਰ ਚੁੱਕਿਆ। ਜੋ ਨੀਲੀ ਲਾਈਨ ਹੈ, ਇਸ ਦਾ ਮਤਲਬ ਹੁਣ ਇੱਥੇ ਪਹੁੰਚ ਚੁੱਕਿਆ ਹੈ। ਅਤੇ ਅਜਿਹੇ ਦੇ ਵਿਚਕਾਰ ਉਮੀਦ ਹੈ ਕਿ ਜਿਵੇਂ ਇਸ ਤਰੀਕੇ ਇਹ ਪੰਜ ਤੋਂ ਛੇ ਦਿਨ ਐਡਵਾਂਸ ਪਹੁੰਚ ਰਿਹਾ, ਤਾਂ ਵੀਹ ਮਈ ਦੀ ਜਿਹੜੀ ਅਪਡੇਟ ਹੈ, ਇਹਦੇ ਮੁਤਾਬਕ ਇਹ ਛੇ ਦਿਨ ਐਡਵਾਂਸ ਚੱਲ ਰਿਹਾ, ਜਿਸ ਦੇ ਨਾਲ ਉਮੀਦ ਹੈ ਕਿ ਆਉਂਦੇ ਲਗਭਗ ਚਾਰ ਤੋਂ ਪੰਜ ਦਿਨਾਂ ਦੇ ਵਿਚਕਾਰ ਇਹ ਸਾਊਥ ਇੰਡੀਆ, ਕੇਰਲਾ ਅਤੇ ਤਾਮਿਲਨਾਡੂ ਵਿੱਚ ਐਂਟਰ ਕਰ ਜਾਵੇਗਾ। ਫਿਲਹਾਲ ਹਲਕੇ ਦਰਮਿਆਨੇ ਸਾਈਕਲੋਨ ਬਣਨੇ ਵੀ ਸ਼ੁਰੂ ਹੋ ਚੁੱਕੇ ਨੇ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਵੀ ਥੋੜ੍ਹੇ ਬਹੁਤੇ ਮੀਂਹ ਦੇ ਵਿੱਚ ਡਿਲੇ ਹੋ ਰਿਹਾ। ਕੋਸ਼ਿਸ਼ ਕਰਾਂਗੇ ਮੌਨਸੂਨ ਦੀ ਹਰੇਕ ਅਪਡੇਟ ਤੁਹਾਨੂੰ ਸਮੇਂ ਸਿਰ ਦੇਣ ਦੀ। ਜੋ ਵੀ ਨਵੀਂ ਅਪਡੇਟ ਹੋਵੇਗੀ, ਉਹ ਵੀਡੀਓ ਚੈਨਲ ਦੇ ਉੱਪਰ ਜਲਦ ਹਾਜ਼ਰ ਹੋਵੇਗੀ। YouTube 'ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਓ। Facebook 'ਤੇ ਦੇਖ ਰਹੇ ਹੋ, ਚੈਨਲ ਫੋਲੋ ਅਤੇ ਲਾਈਕ ਕਰ ਲਓ। ਮਿਲਦੇ ਅਗਲੀ ਜਾਣਕਾਰੀ ਲੈ ਕੇ, ਧੰਨਵਾਦ ਜੀ।